ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅ, ਅੱਜ ਅਸੀਂ ਅ, ਮੈਡਮ ਸੁਰਿੰਦਰ ਕੌਰ, ਜਿਹੜੇ ਸਤਾਰਾਂ ਨੰਬਰ ਵਾਰਡ ਦੇ ਪੁਨੀਤ ਨਗਰ ਦੇ ਇੰਚਾਰਜ ਹੈਗੇ ਆ, ਇਹਨਾਂ ਦੇ ਨਾਲ ਸਾਰੀ ਟੀਮ ਤੇ ਸੁਖਪਾਲ ਜੀ, ਅ, ਮੈਂ ਅਗਰ ਸਾਰਿਆਂ ਦਾ ਨਾਮ ਲਵਾਂ ਤਾਂ ਇਹ ਸਾਰੇ ਦੇ ਸਾਰੇ ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਜੁਝਾਰੂ ਵਰਕਰ ਨੇ, ਜਿਨ੍ਹਾਂ ਨੇ ਘਰ ਘਰ ਗਰੰਟੀ ਕਾਰਡ ਪਹੁੰਚਾਉਣ ਦਾ ਜ਼ਿੰਮਾ ਚੁੱਕਿਆ ਹੋਇਆ ਹੈ। ਤੇ ਅੱਜ ਅਸੀਂ ਮੀਟਿੰਗਾਂ ਕੀਤੀਆਂ, ਬਹੁਤ ਪ੍ਰਭਾਵਸ਼ਾਲੀ ਮੀਟਿੰਗਾਂ। ਐਸਸੀਬੀਸੀ ਭਾਈਚਾਰਾ ਰਾਹੁਲ ਗਾਂਧੀ ਜੀ ਦੀ ਸੋਚ ਨੂੰ ਸਮਝਦਾ ਹੋਇਆ ਬਿਲਕੁਲ ਇੱਕ ਪਾਸੜ ਹੋ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਰਾਜਾ ਵੜਿੰਗ ਨੂੰ ਜਿਤਾਉਣ ਲਈ ਪੱਬਾਂ ਭਾਰ। ਰਾਜੀਵ ਨਗਰ ਮੈਂ ਵਾਲਮੀਕੀ ਮੰਦਿਰ ਦੇ ਵਿੱਚ ਅਸੀਂ ਜਾ ਕੇ ਆਏ ਹਾਂ, ਕਈ ਜਗ੍ਹਾ ਲੁਧਿਆਣੇ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਅਸੀਂ ਮੀਟਿੰਗਾਂ ਕੀਤੀਆਂ ਹੈ ਤੇ ਮੀਟਿੰਗਾਂ ਦੇ ਵਿੱਚ ਐਸਸੀਬੀਸੀ ਭਾਈਚਾਰੇ ਦੇ ਵਿੱਚ ਜਿਹੜਾ ਭਰੋਸਾ ਹੈ, ਇੱਕ ਜੋਸ਼ ਹੈ ਜਿਹੜਾ, ਉਹ ਸਪਸ਼ਟ ਤੇ ਸਾਫ਼ ਦਿਖਦਾ ਹੈ ਕਿ ਪੰਜਾਬ ਦਾ ਚਾਲੀ ਫੀਸਦੀ ਦਲਿਤ ਭਾਈਚਾਰਾ, ਐਸਸੀਬੀਸੀ ਭਾਈਚਾਰਾ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਜਿਤਾਉਣ ਲਈ ਪੱਬਾਂ ਭਾਰ ਹੋਇਆ ਹੈ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ 'ਚ ਕਾਂਗਰਸ ਪਾਰਟੀ ਪੂਰੇ ਪੰਜਾਬ ਦੇ ਵਿੱਚ ਰਿਕਾਰਡ ਵੋਟਾਂ ਨਾਲ ਜਿੱਤਣ ਜਾ ਰਹੀ ਹੈ। ਔਰ ਆਮ ਆਦਮੀ ਪਾਰਟੀ ਦੇ ਲਾਰਿਆਂ ਤੋਂ ਲੋਕ ਅ, ਸਮਝ ਚੁੱਕੇ ਨੇ ਕਿ ਇਹ ਕਿਹੋ ਜਿਹੇ ਲੋਕ ਨੇ। ਭਾਰਤੀ ਜਨਤਾ ਪਾਰਟੀ ਵਾਲੇ ਜਿਹੜੇ ਕਹਿੰਦੇ ਸੀ "ਹਮ ਉਸਕੋ ਲੈ ਕੇ ਆਏਂਗੇ ਜੋ ਰਾਮ ਕੋ ਲੈ ਕੇ ਆਏ ਹੈ।" ਸੋ ਭਗਵਾਨ ਨੂੰ ਕੋਈ ਲਿਆ ਨਹੀਂ ਸਕਦਾ, ਭਗਵਾਨ ਸਾਰੀ ਦੁਨੀਆ ਨੂੰ, ਰਾਮ ਸਾਰੀ ਦੁਨੀਆ ਨੂੰ ਲੈ ਕੇ ਆਉਂਦਾ ਹੈ। ਤੇ ਇਹਨਾਂ ਨੇ ਜਿਹੜਾ ਭਗਵਾਨ ਦਾ, ਭਗਵਾਨ ਰਾਮ ਦਾ, ਮੈਂ ਸਮਝਦਾ, ਅਪਮਾਨ ਕੀਤਾ ਹੈ, ਉਸ ਅਪਮਾਨ ਦਾ ਬਦਲਾ ਲੋਕ ਭਾਰਤੀ ਜਨਤਾ ਪਾਰਟੀ ਨੂੰ ਹਰਾ ਕੇ ਲੈਣਗੇ। ਔਰ ਦੂਸਰੀ ਗੱਲ, ਮੈਂ ਐਸਸੀਬੀਸੀ ਸਮਾਜ ਦੇ ਲੋਕਾਂ ਨੂੰ ਗੱਲ ਕਰ- ਕਹਿਣਾ ਚਾਹੁੰਦਾ, ਕੋਈ ਵੀ ਐਸਾ ਵਿਅਕਤੀ, ਕੋਈ ਵੀ ਮਾਂ ਨਹੀਂ ਚਾਹੂਗੀ ਮੇਰਾ ਪੁੱਤ ਦੋ ਅਪ੍ਰੈਲ ਦੋ ਹਜ਼ਾਰ ਅਠਾਰਾਂ ਵਰਗੇ ਅੰਦੋਲਨ ਦੇ ਲਈ ਸੜਕਾਂ ਤੇ ਨਿਕਲ ਕੇ ਗੋਲੀਆਂ ਦਾ ਸ਼ਿਕਾਰ ਬਣੇ। ਕੋਈ ਬਾਪ ਨਹੀਂ ਚਾਹੂਗਾ, ਕੋਈ ਪਤਨੀ ਨਹੀਂ ਚਾਹੂਗੀ ਕਿ ਮੇਰਾ ਭਰਾ, ਮੇਰੇ ਮੇਰਾ ਘਰ ਵਾਲਾ, ਮੇਰਾ ਬੱਚਾ ਦੋ ਹਜ਼ਾਰ ਅਠਾਰਾਂ ਦੋ ਅਪ੍ਰੈਲ ਵਾਲੇ ਅੰਦੋਲਨ ਕਰਕੇ ਸੰਵਿਧਾਨ ਨੂੰ ਬਚਾਉਣ ਲਈ ਸੜਕਾਂ ਤੇ ਨਿਕਲੇ ਤੇ ਹੁਕਮਰਾਨਾਂ ਦੀਆਂ ਗੋਲੀਆਂ ਦਾ ਸ਼ਿਕਾਰ ਹੋਵੇ। ਇਸ ਕਰਕੇ ਲੋਕਤੰਤਰ ਨੂੰ ਬਚਾਉਣ ਲਈ, ਭਾਰਤੀ ਸੰਵਿਧਾਨ ਨੂੰ ਬਚਾਉਣ ਲਈ ਰਾਹੁਲ ਗਾਂਧੀ, ਖੜਗੇ ਸਾਹਿਬ, ਪ੍ਰਿਯੰਕਾ ਗਾਂਧੀ ਤੇ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੀ ਮਿਹਨਤ ਨੂੰ ਦੇਖਦੇ ਹੋਏ ਸਮੁੱਚਾ ਐਸਸੀਬੀਸੀ ਭਾਈਚਾਰਾ ਕਾਂਗਰਸ ਪਾਰਟੀ ਦੇ ਪੰਜਾ ਚੋਣ ਨਿਸ਼ਾਨ ਦਾ ਬਟਨ ਦਬਾ ਕੇ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣ ਲਈ ਪੱਬਾਂ ਭਾਰ ਹੈ। ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ ਤਾਂ ਹੀ ਐਸਸੀਬੀਸੀ ਭਾਈਚਾਰੇ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਦਾ ਅ, ਜਿਹੜਾ ਹੈਗਾ ਭਲਾ ਹੋ ਸਕਦਾ ਹੈ। ਜਿਹੜੇ ਚੰਨੀ ਸਾਹਿਬ ਨੇ ਜਿਹੜੀ ਸਕੀਮ ਚਲਾਈ ਸੀ ਮੇਰਾ ਘਰ ਮੇਰੇ ਨਾਮ, ਇਸ ਤਰ੍ਹਾਂ ਦੀ ਸਕੀਮ ਲਿਆ ਕੇ ਸਾਰੇ ਲੋਕਾਂ ਨੂੰ ਉਹਨਾਂ ਦੇ ਘਰਾਂ ਦਾ ਮਾਲਕ ਬਣਾਇਆ ਜਾਵੇਗਾ।